ਓਸ਼ੋ। ਕੱਲ੍ਹ ਇੱਕ ਮਿੱਤਰ ਆਏ, ਉਹਨਾਂ ਨੇ ਕਿਹਾ, ਮੈਂ 60 ਸਾਲ ਦਾ ਹੋ ਗਿਆ, ਹੁਣ ਵੀ ਸੁੰਦਰ ਇਸਤਰੀ ਨੂੰ ਦੇਖਦਾ ਤਾਂ ਬੇਚੈਨ ਤੇ ਪਰੇਸ਼ਾਨ ਹੋ ਜਾਂਦਾ। ਜ਼ਿੰਦਗੀ ਭਰ ਮੈਂ ਕੋਸ਼ਿਸ਼ ਕੀਤੀ ਆਪਣੇ ਮਨ ਨੂੰ ਇਸਤਰੀ ਤੋਂ ਅਲੱਗ ਕਰ ਲਵਾਂ, ਅਲੱਗ ਕਰ ਲਵਾਂ, ਅਲੱਗ ਕਰ ਲਾਂ, ਪਰ ਇਸ ਉਮਰ 'ਚ ਵੀ ਇਸਤਰੀ ਮੇਰਾ ਪਿੱਛਾ ਕਰ ਰਹੀ ਹੈ। ਮੈਂ ਕਿਹਾ, ਪਿੱਛਾ ਕਰਦੀ ਚਲੀ ਜਾਏਗੀ। ਤੁਸੀਂ ਕਬਰ 'ਚ ਚਲੇ ਜਾਓਗੇ ਤੇ ਪਿੱਛਾ ਕਰਦੀ ਚਲੀ ਜਾਏਗੀ। ਤੁਸੀਂ ਪਿੱਛਾ ਕਰਵਾ ਰਹੇ ਹੋ। ਜੀਵਨ ਦੀ ਕਲਾ ਇਸਤਰੀ ਤੋਂ ਭੱਜਣਾ ਨਹੀਂ ਸਿਖਾਉਂਦੀ, ਸੁਹੱਪਣ ਤੋਂ ਅੱਖਾਂ ਫੇਰਨਾ ਨਹੀਂ ਸਿਖਾਉਂਦੀ, ਬਲਕਿ ਇਸ ਜਗਿਆਸਾ 'ਚ ਹੋਰ ਉੱਭਰ ਆਉਂਦੀ ਹੈ ਕਿ ਜੇ ਸੁਹੱਪਣ ਦਿਖਾਈ ਪੈ ਰਿਹਾ ਹੈ, ਉਹ ਕਿੱਥੋਂ ਆ ਰਿਹਾ ਹੈ, ਉਹ ਸੁਹੱਪਣ ਕੀ ਹੈ? ਜੇਕਰ ਇੱਕ ਇਸਤਰੀ ਵਿੱਚ ਹੀ ਸੁਹੱਪਣ ਦਿਖਾਈ ਪਿਆ ਹੋਵੇ, ਦਿਖਾਈ ਪੈ ਸਕਦਾ ਹੈ, ਫੁੱਲ 'ਚ ਵੀ ਦਿਖਾਈ ਪੈ ਸਕਦਾ, ਇਸਤਰੀ 'ਚ ਕਿਉਂ ਨਹੀਂ, ਪੁਰਸ਼ 'ਚ ਕਿਉਂ ਨਹੀਂ, ਅੱਖਾਂ 'ਚ ਕਿਉਂ ਨਹੀਂ, ਸਰੀਰ 'ਚ ਕਿਉਂ ਨਹੀਂ? ਕਿਉਂਕਿ ਫੁੱਲ ਵੀ ਇੱਕ ਸਰੀਰ ਹੈ, ਚੰਦ ਵੀ ਇੱਕ ਸਰੀਰ ਹੈ, ਤਾਰੇ ਵੀ ਇੱਕ ਸਰੀਰ ਹਨ, ਬਿਰਛ ਵੀ ਇੱਕ ਸਰੀਰ ਹੈ, ਤੇ ਆਦਮੀ ਦੇ ਸਰੀਰ ਦਾ ਕੀ ਕਸੂਰ ਹੈ? ਇਸ ਲਈ ਮੈਂ ਕਹਿਣਾ, ਤੁਸੀਂ ਭੱਜੋ ਇਸ ਸੁਹੱਪਣ ਤੋਂ, ਰੂਪ ਤੋਂ, ਸੰਗੀਤ ਤੋਂ, ਸੁਗੰਧੀ ਤੋਂ, ਸਵਾਦ ਤੋਂ, ਕਿਸੇ ਤੋਂ ਵੀ ਨਾ ਭੱਜਣਾ। ਸਭ ਦੇ ਅੰਦਰ ਖੋਜ ਕਰਨਾ ਕਿ ਜੋ ਆਕਰਸ਼ਿਤ ਕਰ ਰਿਹਾ ਹੈ, ਜ਼ਰੂਰ ਉੱਥੇ ਕਿਤੇ ਅੰਦਰ ਪਰਮਾਤਮਾ ਹੋਏਗਾ। ਧੰਨਵਾਦ।